ਗੁਰੂ ਸਾਹਿਬ ਕਹਿੰਦੇ ਨੇ ਵੀ ਬੰਦਿਆ, ਜੇ ਪਰਮਾਤਮਾ ਦੇ ਗੁਣ ਨਹੀਂ ਗਾਏ, ਪਰਮਾਤਮਾ ਨੂੰ ਯਾਦ ਨਹੀਂ ਕੀਤਾ, ਚੇਤੇ ਨਹੀਂ ਰੱਖਿਆ, ਤਾਂ ਇਹ ਜਿਹੜਾ ਤੇਰਾ ਜੀਵਨ ਹੈ ਬਿਰਥਾ ਜਾ ਰਿਹਾ, ਅਕਾਰਥ ਜਾ ਰਿਹਾ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਕਹਿੰਦੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੂੰ ਨਾਨਕ ਹਰ ਭਜ ਮਨਾ, ਜੇ ਬਿਧ ਜਲ ਕੋ ਮੀਨ। ਆਪਣੇ ਜੀਵਨ ਦੇ ਆਸਰਾ ਜਿਹੜਾ ਹੈ ਉਸ ਪਰਮਾਤਮਾ ਨੂੰ ਬਣਾ ਲੈ। ਜਿਵੇਂ ਇੱਕ ਮੱਛੀ ਪਾਣੀ ਨੂੰ ਆਪਣਾ ਆਸਰਾ ਬਣਾ ਕੇ ਇਸ ਦੁਨੀਆ 'ਤੇ ਜਿਉਂਦੀ ਹੈ, ਉਸੇ ਤਰ੍ਹਾਂ ਹੀ ਤੁਸ ਪਰਮਾਤਮਾ ਦੇ ਨਾਮ ਨੂੰ ਆਪਣਾ ਆਸਰਾ ਬਣਾ ਲੈ ਤੇ ਤੇਰਾ ਜਿਹੜਾ ਇਸ ਦੁਨੀਆ 'ਤੇ ਆਉਣਾ ਸਫਲਾ ਹੋ ਜਾਵੇਗਾ, ਜਨਮ ਬਿਰਥਾ ਨਹੀਂ ਜਾਵੇਗਾ। ਕਹੂੰ ਨਾਨਕ ਹਰ ਭਜ ਮਨਾ, ਜੇ ਬਿਧ ਜਲ ਕੋ ਮੀਨ। ਮਨੁੱਖ ਇਸ ਦੁਨੀਆ 'ਤੇ ਰਹਿ ਕੇ ਸੰਸਾਰ ਦੇ ਵਿਸ਼ੇ ਵਿਕਾਰਾਂ ਦੇ ਵਿੱਚ ਫਸਿਆ ਏ ਤੇ ਉਸ ਦੇ ਕੋਲੋਂ ਇਸ ਸੰਸਾਰ 'ਤੇ ਇਹਨਾਂ ਵਿਸ਼ੇ ਵਿਕਾਰਾਂ ਦੇ ਵਿੱਚੋਂ ਹਟ ਕੇ ਇੱਕ ਅੱਖ ਝਮਕਣ ਜੋਗਾ ਵੀ ਸਮਾਂ ਨਹੀਂ ਵੀ ਮੈਂ ਉਹਨਾਂ ਵਿਸ਼ੇ ਵਿਕਾਰਾਂ ਤੋਂ ਹਟ ਕੇ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਵਾਂ। ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ, ਕਹੂੰ ਨਾਨਕ ਭਜ ਹਰ ਮਨਾ, ਪਰੇ ਨ ਜਮ ਕੀ ਫਾਸ। ਜੇ ਤੂੰ ਇੱਕ ਪਲ ਵੀ ਉਹਨਾਂ ਵਿਸ਼ੇ ਵਿਕਾਰਾਂ ਤੋਂ ਉਪਰਾਮ ਰਹਿ ਕੇ ਰੱਬ ਦੇ ਨਾਮ ਵਿੱਚ ਲੱਗ ਜਾਵੇਂਗਾ ਤੇ ਤੇਰੀ ਜਿਹੜੀ ਗਲ ਦੇ ਵਿੱਚ ਫਾਹਾਂ ਦੀ, ਜਮਾਂ ਦੀ ਫਾਂਸੀ ਪੈਣੀ ਹੈ, ਉਹਨਾਂ ਤੋਂ ਬਚ ਜਾਵੇਂਗਾ। ਸੋ ਇਹ ਪਰਮਾਤਮਾ ਨੇ ਜੋ ਸਾਨੂੰ ਸਰੀਰ ਬਖਸ਼ਿਸ਼ ਕੀਤਾ ਹੈ, ਉਸ ਪਰਮਾਤਮਾ ਨੂੰ ਯਾਦ ਕਰਨ ਦਾ ਇੱਕੋ ਇੱਕ ਰਾਹ ਏ ਵੀ ਅਸੀਂ ਇਸ ਸੰਸਾਰ 'ਤੇ ਰਹਿ ਕੇ ਆਪਣਾ ਜੀਵਨ ਜਿਹੜਾ ਸਫਲਾ ਕਿਵੇਂ ਬਣਾ ਸਕਦੇ ਹਾਂ। ਸੋ ਇਹਨਾਂ ਦ੍ਰਿਸ਼ਟਾਂਤਾਂ ਨੂੰ ਦੇ ਕੇ ਮਹਾਰਾਜ ਨੇ ਮੱਛੀ ਦਾ ਦ੍ਰਿਸ਼ਟਾਂਤ ਦਿੱਤਾ ਵੀ ਅਸੀਂ ਮੱਛੀ ਦੀ ਤਰ੍ਹਾਂ, ਜਿਵੇਂ ਮੱਛੀ ਇੱਕ ਪਾਣੀ ਨੂੰ ਆਪਣਾ ਆਸਰਾ ਬਣਾਉਂਦੀ ਹੈ, ਉਸੇ ਤਰ੍ਹਾਂ ਹੀ ਮਨੁੱਖ ਨੂੰ ਦੁਨੀਆ 'ਤੇ ਰਹਿ ਕੇ ਉਸ ਪਰਮਾਤਮਾ ਦੇ ਨਾਮ ਨੂੰ ਆਪਣਾ